ਰੋਪੜ ਬਲਾਕ ਦੇ ਅੱਡ-ਅੱਡ ਪਿੰਡਾਂ ਤੋਂ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਉਮੀਦਵਾਰ ਅੱਜ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਬਿਗਲ ਵਜਾਉਣ ਦੇ ਲਈ ਇੱਥੇ ਪਹੁੰਚੇ ਨੇ, ਇੱਕ ਵਾਰ ਸਾਰੇ ਹੀ ਜ਼ੋਰ ਸ਼ੋਰ ਨਾਲ ਫਤਿਹ ਬੁਲਾਇਓ। ਆ ਜਿਹੜੇ ਝੰਡੇ ਹੱਥਾਂ 'ਚ ਚੱਕੇ ਹੋਏ ਆ, ਉੱਪਰ ਨੂੰ ਚੱਕ ਕੇ ਫਤਿਹ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਆਦਮੀ ਪਾਰਟੀ ਦੇ ਤੁਸੀਂ ਸਾਰੇ ਯੋਧੇ ਇਸ ਚੀਜ਼ ਲਈ ਵਧਾਈ ਦੇ ਪਾਤਰ ਹੈ ਵੀ ਜਿਹੜੀ ਵੀ ਲੜਾਈ ਛੇੜਨੀ ਹੁੰਦੀ ਹੈ, ਤੁਸੀਂ ਸਾਰੇ ਪੂਰੀ ਦਲੇਰੀ ਦੇ ਨਾਲ, ਪੂਰੇ ਜ਼ੋਰ ਸ਼ੋਰ ਦੇ ਨਾਲ ਉਸ ਲੜਾਈ ਦੇ ਵਿੱਚ ਕੁੱਦਦੇ ਹੈ। ਜਿਵੇਂ ਤੁਸੀਂ ਸਾਰਿਆਂ ਨੇ ਜਦੋਂ ਆਮ ਆਦਮੀ ਪਾਰਟੀ ਦੀ ਸ਼ੁਰੂਆਤ ਹੋਈ, ਉਦੋਂ ਲੱਗਦਾ ਸੀ ਵੀ ਇਹ ਐਵੇਂ ਹੀ ਝੰਡੇ ਚੱਕੀ ਫਿਰਦੇ ਝਾੜੂ ਵਾਲੇ, ਤੇ ਇਹ ਕਿੱਥੇ ਸਰਕਾਰਾਂ ਬਣਦੀਆਂ ਇਦਾਂ। ਪਰ ਤੁਸੀਂ ਸਭ ਨੇ ਦਿਖਾਤਾ ਦਿੱਲੀ ਦੇ ਵਿੱਚ ਵੀ ਸਰਕਾਰ ਬਣਾ ਕੇ ਔਰ ਪੰਜਾਬ ਦੇ ਵਿੱਚ ਵੀ ਭਗਵੰਤ ਸਿੰਘ ਮਾਨ ਨੂੰ ਮੁੱਖ ਮੰਤਰੀ ਬਣਾ ਕੇ ਤੁਸੀਂ ਆਮ ਲੋਕਾਂ ਦੀ ਤਾਕਤ ਜਿਹੜੀ ਹੈ ਉਹ ਦੱਸ ਦਿੱਤੀ ਕਿ ਕਿਵੇਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਤਖਤਾ ਪਲਟ ਕਰਨ ਦੀ ਤਾਕਤ ਜਿਹੜੀ ਉਹ ਰੱਖਦੇ ਹੈ। ਔਰ ਅੱਜ ਜਦੋਂ ਸਰਕਾਰ ਬਣ ਗਈ, ਸਰਕਾਰ ਬਣਨ ਤੋਂ ਬਾਅਦ ਹੁਣ ਵਾਰੀ ਆ ਗਈ ਲੋਕਲ ਚੋਣਾਂ ਦੀ, ਪੰਚਾਇਤੀ ਚੋਣਾਂ ਦੀ, ਸਰਪੰਚਾਂ ਦੀਆਂ ਚੋਣਾਂ ਹੋਈਆਂ। ਉਦੋਂ ਵੀ ਕਹਿੰਦੇ ਸੀ, ਕਹਿੰਦੇ ਬਈ ਵਿਰੋਧੀ ਕਹਿੰਦੇ ਸੀ, ਕਹਿੰਦੇ ਵਿਧਾਨ ਸਭਾ 'ਚ ਤਾਂ ਵੋਟਾਂ ਪੈ ਗਈਆਂ, ਹਵਾ ਸੀਗੀ, ਪਰ ਇਹ ਪੰਚਾਇਤਾਂ ਦਾ ਇਲੈਕਸ਼ਨ ਕਹਿੰਦੇ ਹੋਰ ਤਰ੍ਹਾਂ ਦਾ ਏ, ਇੱਥੇ ਸਰਪੰਚ ਬਣਨ ਵਾਲੇ ਕਹਿੰਦੇ ਇਹਨਾਂ ਕੋਲ ਲੀਡਰ ਨਹੀਂ ਹੈ। ਪਰ ਜਦੋਂ ਰੋਪੜ ਵਿਧਾਨ ਸਭਾ ਹਲਕੇ 'ਚ ਵੋਟਾਂ ਹੋਈਆਂ ਪੰਚਾਇਤਾਂ ਦੀਆਂ, ਤਾਂ ਸਭ ਤੋਂ ਜ਼ਿਆਦਾ ਸਰਪੰਚ ਕਿਹੜੀ ਪਾਰਟੀ ਦੇ ਬਣੇ? ਹੁਣ ਵੋਟਾਂ ਆ ਗਈਆਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ। ਹੁਣ ਵੀ ਇਹ ਗੱਲ ਜਿਹੜੀਆਂ ਵਿਰੋਧੀ ਪਾਰਟੀਆਂ ਉਹਨਾਂ ਵੱਲੋਂ ਇਹ ਸ਼ਗੂਫਾ ਛੱਡਿਆ ਜਾਂਦਾ ਬਈ ਉਹ ਗੱਲ ਹੋਰ ਸੀਗੀ ਵਿਧਾਨ ਸਭਾ ਲੋਕ ਸਭਾ ਦੀ। ਪਹਿਲਾਂ ਲੋਕ ਸਭਾ ਦੇ ਵਿੱਚ ਇੱਦਾਂ ਕਹਿੰਦੇ ਸੀਗੇ ਵੀ ਕਹਿੰਦੇ ਲੋਕ ਸਭਾ ਦੇ ਵਿੱਚ ਵੀ ਵੋਟਾਂ ਆਮ ਆਦਮੀ ਪਾਰਟੀ ਨੂੰ ਔਖੀਆਂ ਪੈਣੀਆਂ। ਪੰਜਾਬ ਦੇ ਕੁਝ ਹਲਕੇ ਹੈ ਜਿਹੜੇ ਲੋਕ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿੱਤੇ, ਉਹਨਾਂ ਦੇ ਵਿੱਚ ਤੁਹਾਡੀ ਸਭ ਦੀ ਮਿਹਨਤ ਦੀ ਬਦੌਲਤ ਲੋਕ ਸਭਾ ਵੋਟਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੇ ਰੋਪੜ ਹਲਕਾ ਸ਼ਾਨਦਾਰ ਲੀਡ ਦੇ ਨਾਲ ਜਿੱਤਿਆ। ਇੱਥੋਂ ਮਲਵਿੰਦਰ ਸਿੰਘ ਕੰਗ ਜੀ ਨੂੰ ਐਮਪੀ ਬਣਾ ਕੇ ਭੇਜਿਆ। ਹੁਣ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੀ ਵਾਰੀ ਆ ਗਈ। ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ 'ਚ ਹਾਲੇ ਫੇਰ ਵਹਿਮ ਹੈ, ਕਹਿੰਦੇ ਬਈ ਐਮਐਲਏ ਐਮਪੀ ਤਾਂ ਬਣ ਗਏ, ਪਰ ਵਿਰੋਧੀਆਂ ਨੂੰ ਇਹ ਲੱਗਦਾ, ਕਹਿੰਦੇ ਆਮ ਆਦਮੀ ਪਾਰਟੀ ਵਾਲੇ ਜਿਹੜੇ ਵਲੰਟੀਅਰ ਹੈ, ਸਧਾਰਨ ਬੰਦੇ ਹੈ, ਬਈ ਇਹ ਕਹਿੰਦੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਨਹੀਂ ਬਣ ਸਕਦੇ, ਇਹ ਉਹੀ ਕਹਿੰਦੇ ਲੀਡਰ ਬਣੂਗੇ ਪੁਰਾਣੇ ਜਿਹੜੇ ਅਕਾਲੀਆਂ ਕਾਂਗਰਸੀਆਂ ਵਾਲੇ ਆ, ਬੜੀਆਂ ਢੁੱਠਾਂ ਵਾਲੇ, ਕਹਿੰਦੇ ਇਹਦਾ ਇਲੈਕਸ਼ਨ ਉਹੀ ਜਿੱਤ ਸਕਦੇ। ਪਰ
ਜਿੰਦਾਬਾਦ।
ਜਿੰਦਾਬਾਦ। ਪਰ ਅੱਜ ਦਾ ਤੁਹਾਡਾ ਇਕੱਠ ਉਹ ਪਿੱਛੇ ਤੱਕ ਜੇ ਦਿਖਾਇਆ ਜਾਵੇ, ਜਿੰਨੇ ਨੌਜਵਾਨ ਵੀ ਪਹੁੰਚੇ ਨੇ, ਮਾਤਾਵਾਂ ਭੈਣਾਂ ਵੀ ਪਹੁੰਚੀਆਂ, ਬਜ਼ੁਰਗ ਵੀ ਪਹੁੰਚੇ ਹੈ। ਅੱਜ ਦਾ ਤੁਹਾਡਾ ਇਕੱਠ ਇਸ ਗੱਲ ਦਾ ਗਵਾਹ ਏ ਕਿ ਹੁਣ ਪੰਚਾਇਤੀ ਚੋਣਾਂ ਦੇ ਵਿੱਚ ਵੀ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਵੀ ਆਮ ਆਦਮੀ ਦੀ ਕ੍ਰਾਂਤੀ ਆਈ ਖੜੀ ਹੈ। ਆ ਝੰਡਿਆਂ ਵਾਲੇ, ਝਾੜੂ ਦੇ ਝੰਡਿਆਂ ਵਾਲਿਆਂ ਨੇ ਰੋਪੜ ਬਲਾਕ ਦੇ ਪੰਦਰਾਂ ਦੇ ਪੰਦਰਾਂ ਬਲਾਕ ਸੰਮਤੀ ਜ਼ੋਨਾਂ ਦੇ ਵਿੱਚ, ਨੂਰਪੁਰ ਬੇਦੀ ਬਲਾਕ ਦੇ ਜਿੱਥੇ ਇਸ ਤੋਂ ਬਾਅਦ ਜਾਣਾ, ਉੱਥੇ ਵੀ ਇੱਥੇ ਵਲੰਟੀਅਰ ਨੇ ਇਕੱਠੇ ਹੋਣਾ, ਨੂਰਪੁਰ ਬੇਦੀ ਬਲਾਕ ਦੇ ਸਤਾਰਾਂ ਦੇ ਸਤਾਰਾਂ ਬਲਾਕ ਸੰਮਤੀ ਜ਼ੋਨਾਂ 'ਚ ਔਰ ਰੋਪੜ ਵਿਧਾਨ ਸਭਾ ਹਲਕੇ ਦੇ ਜਿਹੜੇ ਤਿੰਨ ਜਿਹੜੇ ਜ਼ੋਨ ਪੈਂਦੇ ਆ ਜ਼ਿਲ੍ਹਾ ਪ੍ਰੀਸ਼ਦ ਦੇ, ਉਹਨਾਂ ਦੇ ਵਿੱਚ ਵੀ, ਤਾਂ ਚੌਥਾ ਸਾਡਾ ਭਰਤਗੜ੍ਹ ਦੇ ਨਾਲ ਵੀ ਹਿੱਸਾ ਪੈਂਦਾ, ਉਹਦੇ ਉਮੀਦਵਾਰ ਵੀ ਖੜੇ ਆ। ਇਹ ਸਾਰੇ ਜ਼ੋਨਾਂ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਨੇ ਝੰਡਾ ਬੁਲੰਦ ਕਰਨਾ, ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੇ ਬਲਾਕ ਸੰਮਤੀ ਦੇ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬਣਨਾ। ਔਰ ਬਣਨਾ ਕਾਹਦੇ ਵਾਸਤੇ ਹੈ? ਬਣਨਾ ਕਾਹਦੇ ਵਾਸਤੇ ਹੈ? ਪਿੰਡਾਂ ਦੇ ਵਿਕਾਸ ਵਾਸਤੇ। ਤੁਸੀਂ ਸਾਰੇ ਆਪ ਇਸ ਗੱਲ ਦੇ ਗਵਾਹ ਕਿ ਅੱਜ ਤੱਕ ਵੀ ਬਲਾਕ ਸੰਮਤੀਆਂ ਇੱਥੇ ਸੀਗੀਆਂ, ਅੱਜ ਤੱਕ ਵੀ ਜ਼ਿਲ੍ਹਾ ਪ੍ਰੀਸ਼ਦਾਂ ਇੱਥੇ ਸੀਗੀਆਂ, ਅੱਜ ਤੱਕ ਵੀ ਐਮਐਲਏ ਬਣਦੇ ਰਹੇ, ਪਰ ਤੁਸੀਂ ਦੱਸੋ ਕਿ ਕੀ ਅੱਜ ਤੱਕ ਕਦੇ ਪਿੰਡ ਪਿੰਡ ਦੇ ਵਿੱਚ ਗਰਾਊਂਡ ਸਟੇਡੀਅਮ ਬਣਿਆ?
ਨਹੀਂ ਬਣਿਆ। ਨਹੀਂ ਬਣਿਆ।
ਇਹ ਜੇ ਪਿੰਡ ਪਿੰਡ ਦੇ ਵਿੱਚ ਗਰਾਊਂਡ ਸਟੇਡੀਅਮ ਬਣਾਏ ਤਾਂ ਤੁਹਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਣਾਏ। ਬਣਾਏ ਚਾਹੇ ਪੰਚਾਇਤਾਂ ਦੇ ਰਾਹੀਂ ਹੈ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਬਣਿਆ। ਨਹੀਂ ਤਾਂ ਹੁਣ ਤੱਕ ਹੁਣ ਤੱਕ ਪੰਚਾਇਤਾਂ ਨੂੰ ਵਰਤ ਕੇ, ਬਲਾਕ ਸੰਮਤੀਆਂ ਨੂੰ ਵਰਤ ਕੇ, ਜ਼ਿਲ੍ਹਾ ਪ੍ਰੀਸ਼ਦਾਂ ਨੂੰ ਵਰਤ ਕੇ ਕੀ ਕਰਦੀਆਂ ਰਹੀਆਂ ਰਵਾਇਤੀ ਪਾਰਟੀਆਂ? ਆਹ ਕੁਝ ਕਰਦੀਆਂ ਰਹੀਆਂ ਜਿਹੜਾ ਕੁਝ ਆ ਫੂਲ ਪਿੰਡ ਦੇ ਵਿੱਚ ਕੀਤਾ ਹੋਇਆ। ਚਾਰ ਸੌ ਕਿੱਲਾ ਜ਼ਮੀਨ ਦਾ, ਜਿਹਦੀ ਅੱਠ ਸੌ ਕਰੋੜ ਕੀਮਤ ਹੈ, ਜਿਹਦੀ ਮਾਲਕ ਪੰਚਾਇਤ ਹੈ, ਉਹਦੇ ਮਾਲਕ ਕਾਗਜ਼ਾਂ ਦੇ ਵਿੱਚ ਪੰਜਾਬ ਦੇ ਸਿਆਸੀ ਪਾਰਟੀਆਂ ਦੇ ਬੜੇ ਬੜੇ ਲੋਕਾਂ ਨੂੰ ਬਣਾਤਾ। ਐਦਾਂ ਦੇ ਕੰਮ ਅੱਠ ਅੱਠ ਸੌ ਕਰੋੜ ਲੁੱਟਣ ਦੇ ਹੁਣ ਤੱਕ ਜਿਹੜੀਆਂ ਇਹ ਰਵਾਇਤੀ ਪਾਰਟੀਆਂ ਕਰਦੀਆਂ ਰਹੀਆਂ। ਪਰ ਜਦੋਂ ਆਮ ਆਦਮੀ ਪਾਰਟੀ ਵਾਲਿਆਂ ਨੇ ਇਹ ਬਲਾਕ ਸੰਮਤੀ ਮੈਂਬਰ, ਪੰਚਾਇਤਾਂ ਦੇ ਨੁਮਾਇੰਦੇ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਨਾ, ਆਪਾਂ ਨੇ ਪਿੰਡਾਂ ਦੇ ਵਿੱਚ ਕੰਮ ਕਰਨੇ ਆ। ਜਿਵੇਂ ਪਿੰਡਾਂ 'ਚ ਪਿੰਡ ਪਿੰਡ ਦੇ ਵਿੱਚ ਗਰਾਊਂਡ ਸਟੇਡੀਅਮ ਬਣਨੇ ਸ਼ੁਰੂ ਹੋਏ, ਜਿਵੇਂ ਜਿਹੜਿਆਂ ਪਿੰਡਾਂ ਨੂੰ ਅੱਜ ਤੱਕ ਕਦੇ ਰਸਤੇ ਨਹੀਂ ਸੀਗੇ, ਉਹਨਾਂ ਪਿੰਡਾਂ ਨੂੰ ਰਸਤੇ ਬਣਨੇ ਸ਼ੁਰੂ ਹੋਏ ਆ। ਜਿਵੇਂ ਪਿੰਡਾਂ ਦੇ ਵਿੱਚ ਆ ਘਨੌਲੀ, ਰੋਪੜ ਬਲਾਕ ਦਾ ਐਡਾ ਵੱਡਾ ਪਿੰਡ, ਅੱਜ ਤੱਕ ਘਨੌਲੀ ਵਾਲਿਆਂ ਦਾ ਕਦੇ ਕੂੜੇ ਦਾ ਪ੍ਰਬੰਧ ਨਹੀਂ ਹੋਇਆ। ਆ ਸਰਪੰਚ ਸਾਹਿਬ ਇੱਥੇ ਖੜੇ ਆ ਸਾਡੇ। ਸਰਪੰਚ ਸਾਹਿਬ, ਕਿੰਨੇ ਸਾਲ ਪਹਿਲਾਂ ਘਨੌਲੀ ਦਾ ਕੂੜੇ ਦਾ ਡੰਪ ਚੱਕ ਹੋਇਆ ਸੀਗਾ?
ਇੱਧਰ ਨੂੰ ਅੱਗੇ ਨੂੰ ਆ ਜਾਓ।
ਇਹ ਕਹਿੰਦੇ ਅੱਜ ਤੱਕ ਕਦੇ ਘਨੌਲੀ ਦੇ ਵਿੱਚ ਕੂੜੇ ਦੇ ਡੰਪ ਲੱਗੀ ਜਾਂਦੇ ਆ, ਸ਼ਹਿਰ ਵਰਗਾ ਪਿੰਡ ਹੈ, ਪਹਾੜ ਬਣ ਗਏ। ਅੱਜ ਤੋਂ ਪਹਿਲਾਂ ਕਿੰਨੇ ਸਾਲ ਪਹਿਲਾਂ ਚੱਕ ਹੋਇਆ ਡੰਪ ਘਨੌਲੀ ਦਾ ਕੂੜੇ ਦਾ?
ਅੱਗੇ ਆ ਜਾਓ ਅੰਕਲ ਜੀ।
ਮੈਂ ਕਿਹਾ ਜੀ ਕਦੇ ਵੀ ਨਹੀਂ, ਜਦੋਂ ਅਸੀਂ ਜੰਮੇ ਆ ਦੇਖਿਆ ਹੀ ਨਹੀਂ ਕਦੇ ਚੱਕੇ ਹੋਏ ਨੇ।
ਪਹਿਲੀ ਵਾਰ ਜਿਹੜਾ ਘਨੌਲੀ ਦੇ ਵਿੱਚ ਕੂੜੇ ਦਾ ਪਹਾੜ ਚੱਕਣਾ ਸ਼ੁਰੂ ਹੋਇਆ, ਜਿਹੜੇ ਪੰਚਾਇਤਾਂ ਦੇ ਕਰਨ ਵਾਲੇ ਕੰਮ ਹੈ, ਐਦਾਂ ਦੇ ਸਾਡੇ ਸਰਪੰਚ ਬਣੇ ਆ। ਔਰ ਪਹਿਲੀ ਵਾਰ ਘਨੌਲੀ, ਜਿੱਥੋਂ ਕੁੜੀਆਂ ਐਡੇ ਮੈਡਲ ਜਿੱਤ ਕੇ ਲਿਆਂਦੀਆਂ, ਉੱਥੇ ਜਿਹੜਾ ਸਟੇਡੀਅਮ ਬਣਨਾ ਸ਼ੁਰੂ ਹੋਇਆ। ਐਦਾਂ ਹੀ ਬਾਕੀ ਪਿੰਡਾਂ ਦੇ ਵਿੱਚ ਵੀ ਸਟੇਡੀਅਮ ਬਣਨੇ ਸ਼ੁਰੂ ਹੋਇਆ। ਸੋ ਮੇਰੇ ਕਹਿਣ ਦਾ ਮਤਲਬ ਕਿ ਸਾਡੇ ਨੁਮਾਇੰਦਿਆਂ ਨੇ, ਜਿਹੜੇ ਤੁਸੀਂ ਨੁਮਾਇੰਦੇ ਬਣਾ ਕੇ ਭੇਜਣੇ ਆ, ਉਹਨਾਂ ਨੇ ਪਿੰਡਾਂ ਦੇ ਵਿੱਚ ਵਿਕਾਸ ਦੇ ਕਾਰਜ ਕਰਨੇ ਆ। ਪਹਿਲਾਂ ਵਾਲਿਆਂ ਤੋਂ ਮੈਂ ਗੱਲ ਰਿਕਾਰਡ ਤੇ ਦੱਸ ਦਿੰਦਾ, ਇਹ ਗੱਲ ਕਾਗਜ਼ੀ ਹੈ, ਕੋਈ ਝੂਠੀ ਗੱਲ ਨਹੀਂ ਹੈ। ਪਹਿਲਾਂ ਵਾਲਿਆਂ ਤੋਂ ਆਪਣੇ ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦਾਂ ਦੇ ਵਿੱਚ ਖਾਤਿਆਂ 'ਚ ਪਏ ਪੈਸੇ ਵੀ ਖਰਚ ਨਹੀਂ ਹੋਏ। ਹੋਰ ਤਾਂ ਕਿਸੇ ਸਕੀਮ ਤਹਿਤ, ਚਾਹੇ ਮਨਰੇਗਾ ਤਹਿਤ ਜਾਂ ਹੋਰ ਸਕੀਮ ਤਹਿਤ ਉਹਨਾਂ ਨੇ ਕੀ ਕੰਮ ਕਰਨੇ ਸੀਗੇ। ਹੁਣ ਤੁਹਾਨੂੰ ਇਹੀ ਬੇਨਤੀ ਹੈ ਕਿ ਇਹ ਇਲੈਕਸ਼ਨ ਨੂੰ ਤੁਸੀਂ ਹਲਕੇ ਦੇ ਵਿੱਚ ਨਹੀਂ ਲੈਣਾ, ਤੁਸੀਂ ਜਾ ਕੇ ਪਿੰਡ-ਪਿੰਡ ਲੜਾਈ ਲੜਨੀ ਹੈ। ਲੜਾਈ ਤੁਹਾਡੀ ਇੱਕੋ ਹੀ ਹੈ ਕਿ ਅਸੀਂ ਝਾੜੂ ਦਾ ਉਮੀਦਵਾਰ ਜਿਤਾਣਾ, ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿਤਾਣਾ, ਤਾਂ ਕਿ ਸਾਡੇ ਪਿੰਡ ਜਿਹੜੇ ਉਹ ਪਿੰਡਾਂ ਦੇ ਵਿੱਚ ਵੀ ਵਿਕਾਸ ਜਿਹੜਾ ਉਹ ਸ਼ਹਿਰਾਂ ਦੀ ਤਰਜ਼ ਤੇ ਹੋ ਸਕੇ, ਪਿੰਡਾਂ ਦੇ ਵਿੱਚ ਵੀ ਕੂੜੇ ਦਾ ਪ੍ਰਬੰਧ ਹੋ ਸਕੇ। ਜਿਵੇਂ ਪਿਛਲੇ ਚਾਰ ਸਾਲ ਦੇ ਸਮੇਂ 'ਚ ਅਸੀਂ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਵੇਸਟ ਮੈਨੇਜਮੈਂਟ ਸਿਸਟਮ ਬਣਾਏ ਹੈ, ਪਿੰਡਾਂ ਦੇ ਵਿੱਚ ਵੀ ਗਰਾਊਂਡ ਸਟੇਡੀਅਮ ਮਿਲ ਸਕਣ, ਜਿਵੇਂ ਅਸੀਂ ਸੈਂਕੜੇ ਪਿੰਡਾਂ ਦੇ ਵਿੱਚ ਸ਼ੁਰੂਆਤ ਕੀਤੀ ਹੈ। ਕਿਸੇ ਪਿੰਡ ਦਾ ਰਸਤਾ ਕੱਚਾ ਨਾ ਰਵੇ, ਪਿੰਡਾਂ ਦੇ ਵਿੱਚ ਵੀ ਲਾਈਟਾਂ, ਪਾਰਕ, ਹੋਰ ਸਹੂਲਤਾਂ ਮਿਲ ਸਕਣ। ਇਹਦੇ ਲਈ ਤੁਸੀਂ ਹਰ ਪਿੰਡ ਦੇ ਵਿੱਚ ਇਹ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਜਿਹੜੀ ਅਲਖ ਝਾੜੂ ਦੀ ਜਗਾਣੀ ਹੈ। ਸਾਡੇ ਸਾਰੇ ਵਲੰਟੀਅਰ ਬੜੇ ਵਧੀਆ ਕੈਂਡੀਡੇਟ ਹੈ, ਜਿਹੜੇ ਹਮੇਸ਼ਾ ਚੌਵੀ ਘੰਟੇ ਪਹਿਲਾਂ ਵੀ ਨੁਮਾਇੰਦੇ ਬਣਨ ਤੋਂ ਬਿਨਾਂ ਵੀ ਤੁਹਾਡੇ ਕੰਮਾਂ ਦੇ ਲਈ ਹਮੇਸ਼ਾ ਤਤਪਰ ਰਹਿੰਦੇ ਆ। ਜੇ ਮੈਂ ਗੱਲ ਕਰਾਂ ਹੁਸੈਨਪੁਰ ਜ਼ੋਨ ਤੋਂ ਮਲਕੀਤ ਸਿੰਘ ਭੰਗੂ ਜੀ, ਸਾਡੇ ਬੜੇ ਸ਼ਾਨਦਾਰ ਸਾਡੇ ਲੀਡਰ, ਜਿਹੜੇ ਹਮੇਸ਼ਾ ਹੀ ਉਸ ਇਲਾਕੇ 'ਚ ਇਹਨਾਂ ਨੇ ਜਿੰਨੇ ਹੋਣ ਵਾਲੇ ਕੰਮ ਹੈ ਉਹ ਕਰਾਏ ਹੈ। ਐਦੀ ਖੈਰਾਬਾਦ ਜ਼ੋਨ ਤੋਂ ਸਾਡੇ ਬੜੇ ਜੋਸ਼ੀਲੇ ਆਗੂ ਅੰਮ੍ਰਿਤਪਾਲ ਸਿੰਘ ਪੱਪੀ ਜੀ, ਇਹਨਾਂ ਦੇ ਮੱਥੇ ਲੱਗਦਾ ਜਿਹੜੀ ਜਿਹੜੀ ਆ
ਅੰਮ੍ਰਿਤਪਾਲ ਸਿੰਘ ਪੱਪੀ ਜਿੰਦਾਬਾਦ, ਅੰਮ੍ਰਿਤਪਾਲ ਸਿੰਘ ਪੱਪੀ ਜਿੰਦਾਬਾਦ।
ਜਿਹੜੀ ਚਾਰ ਸੌ ਚਾਰ ਸੌ ਏਕੜ ਜ਼ਮੀਨ ਦਾ ਘਟਾਲਾ ਕੱਢਿਆ ਅੱਠ ਸੌ ਕਰੋੜ ਦੀ ਦਾ, ਜੇ ਮੇਰੇ ਨਾਲ ਸਪੋਰਟ ਕੀਤੀ ਹੈ ਫੂਲ ਪਿੰਡ ਦੀ ਦਾ, ਤਾਂ ਜੇ ਅੰਮ੍ਰਿਤਪਾਲ ਪੱਪੀ ਨਾ ਹੁੰਦਾ ਤਾਂ ਸ਼ਾਇਦ ਉਹ ਕਦੇ ਨੰਗਾ ਨਾ ਹੁੰਦਾ। ਐਦਾਂ ਦੇ ਸਾਡੇ ਜਿਹੜੇ ਖੈਰਾਬਾਦ ਜ਼ੋਨ ਤੋਂ ਬਲਾਕ ਸੰਮਤੀ ਦੇ ਉਮੀਦਵਾਰ ਹੈ।
ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਪਰਮਿੰਦਰ ਸਿੰਘ ਬਾਲਾ ਜਿੰਦਾਬਾਦ, ਸਰਦਾਰ ਅੰਮ੍ਰਿਤਪਾਲ ਸਿੰਘ ਪੱਪੀ, ਲਲਿਤ ਸੈਣੀ
ਸਪੀਡ ਘੱਟ, ਸਪੀਡ ਘੱਟ।
ਹੋਰੇ ਆ ਜਾਓ। ਆਮ ਆਦਮੀ ਪਾਰਟੀ, ਗਣੇਸ਼ ਚੱਢਾ, ਗਣੇਸ਼ ਚੱਢਾ।
ਜ਼ੋਰ ਨਾਲ ਤਾਂ ਖੜਾਇਆ, ਹੁਣ ਜਦੋਂ ਖੜਾ ਤਾਂ ਜੇ ਮੌਕੇ 'ਤੇ ਏਦਾਂ ਕਰੋ ਨਾ, ਇਹ ਉਹਦੀ ਵੀ ਇਨਸਲਟ ਹੈ ਸਾਡੀ। ਆਪਾਂ ਸਾਹਿਬ ਲੋਕ ਰਲ ਮਿਲ ਕੇ ਹਰਜਿੰਦਰ ਕੌਰ ਸਾਡੇ ਉਮੀਦਵਾਰ ਹੈ, ਜਿਹੜੇ ਕਿ ਬੀਬੀ ਹਰਜਿੰਦਰ ਕੌਰ ਜੀ ਪਪਰਾਲੇ ਜ਼ੋਨ ਤੋਂ ਸਾਡੇ ਕੈਂਡੀਡੇਟ ਹੈ। ਉੱਪਰ ਆ ਜਾਓ ਜੀ, ਉੱਪਰ ਹੈਗੇ ਹਰਜਿੰਦਰ ਕੌਰ ਜੀ ਇੱਥੇ ਬੜੀ ਵਾਲੇ ਆ, ਅੱਗੇ ਆ ਜਾਓ। ਐਦਾਂ ਹੀ ਛੋਟੀ ਹਵੇਲੀ ਜ਼ੋਨ ਤੋਂ ਸਾਡਾ ਬਹੁਤ ਹੀ ਵਧੀਆ ਨੌਜਵਾਨ ਸਾਥੀ, ਅਗਾਂਹ ਵਧੂ ਸਾਡਾ ਮਿੱਤਰ ਸੰਦੀਪ ਕੁਮਾਰ ਸ਼ਾਮਪੁਰਾ, ਇਹ ਸੰਦੀਪ ਸਿੰਘ ਸ਼ਾਮਪੁਰਾ, ਇਹ ਛੋਟੀ ਹਵੇਲੀ ਜ਼ੋਨ ਤੋਂ ਜਿਹੜਾ ਕੈਂਡੀਡੇਟ ਹੈ। ਆ ਪਪਰਾਲੇ ਜ਼ੋਨ ਤੋਂ ਹਰਜਿੰਦਰ ਕੌਰ ਜੀ ਖੜੇ ਨੇ। ਐਦਾਂ ਹੀ ਮੀਆਂਪੁਰ ਜ਼ੋਨ ਤੋਂ ਮੀਆਂਪੁਰ ਜ਼ੋਨ ਤੋਂ ਸਾਡੇ ਉਮੀਦਵਾਰ ਪਰਮਜੀਤ ਕੌਰ ਜੀ, ਪਰਮਜੀਤ ਕੌਰ ਜੀ ਜਿਹੜੇ ਕਿ ਬਲਵਿੰਦਰ ਸਿੰਘ ਜੀ ਪੜ੍ਹੀ ਵਾਲੇ, ਉਹ ਕਿੱਥੇ ਨੇ? ਆਪ ਅੱਗੇ ਆ ਜਾਓ ਅੱਗੇ।
ਆ ਭਾਈ ਖੜੇ।
ਇਹ ਆਮ ਆਦਮੀ ਪਾਰਟੀ ਦੇ ਪੁਰਾਣੇ ਵਲੰਟੀਅਰ ਜਿਨ੍ਹਾਂ ਨੇ ਪਾਰਟੀ ਖੜੀ ਕੀਤੀ ਹੈ, ਉਹਨਾਂ ਦੇ ਘਰੋਂ ਸਾਡੇ ਪਰਮਜੀਤ ਕੌਰ ਜੀ ਇਹ ਉਮੀਦਵਾਰ ਨੇ।
ਆ ਜਾਓ ਜੀ।
ਪੰਘਾਲਾ ਜ਼ੋਨ, ਪੰਘਾਲਾ ਜ਼ੋਨ ਤੋਂ ਸਾਡਾ ਵਲੰਟੀਅਰ ਨੌਜਵਾਨ ਚਰਨਪ੍ਰੀਤ ਸਿੰਘ ਚੰਨੀ, ਚਰਨਪ੍ਰੀਤ ਸਿੰਘ ਚੰਨੀ, ਉਹ ਪੰਘਾਲਾ ਜ਼ੋਨ ਤੋਂ ਸਾਡਾ ਕੈਂਡੀਡੇਟ ਹੈ। ਇਹਦੀ ਪੁਰਖਾਲੀ ਜ਼ੋਨ ਤੋਂ ਸਾਡੇ ਕੁਲਵੰਤ ਕੌਰ ਜੀ, ਜਿਹੜੇ ਕਿ ਸੁਰਜੀਤ ਸਿੰਘ ਸਰਪੰਚ ਰਹੇ ਨੇ, ਉਹਨਾਂ ਦੇ ਘਰੋਂ ਉਹ ਸਾਡੇ ਕੈਂਡੀਡੇਟ ਨੇ। ਬਰਦਾਰ ਜ਼ੋਨ ਤੋਂ ਬਲਵਿੰਦਰ ਕੌਰ ਜੀ, ਪਿੰਡ ਖੇੜੀ ਵਾਲੇ, ਸੁਖਦੀਪ ਸਿੰਘ ਸੁੱਖਾ ਖੇੜੀ, ਉਹਨਾਂ ਦੇ ਘਰੋਂ ਉਹ ਸਾਡੇ ਆਓ ਸੁੱਖਾ ਜੀ।
ਸੁੱਖਾ ਬਾਈ ਆਜੋ।
ਬਲਵਿੰਦਰ ਕੌਰ ਜੀ ਕਿੱਥੇ? ਉਹ ਵੀ ਇੱਥੇ ਨੇ, ਉਹ ਸਾਡੇ ਕੈਂਡੀਡੇਟ ਹੈ। ਮਗਰੌੜ ਜ਼ੋਨ ਤੋਂ ਸਾਡਾ ਬਹੁਤ ਪੁਰਾਣਾ ਵਲੰਟੀਅਰ ਬਲਜਿੰਦਰ ਸਿੰਘ, ਉਹਨਾਂ ਦੇ ਪਤਨੀ ਮਨਜੀਤ ਕੌਰ ਜੀ, ਉਹ ਸਾਡੇ ਕੈਂਡੀਡੇਟ ਨੇ। ਮਲਕਪੁਰ ਜ਼ੋਨ ਤੋਂ ਕੁਲਜੀਤ ਕੌਰ ਜੀ, ਪਤਨੀ ਦਿਲਬਾਗ ਸਿੰਘ ਜੀ, ਜਿਹੜੇ ਕਿ ਸਾਡੇ ਕੋਆਪਰੇਟਿਵ ਦੇ ਡਾਇਰੈਕਟਰ ਵੀ ਨੇ ਪਹਿਲਾਂ, ਉਹ ਸਾਡੇ ਕੈਂਡੀਡੇਟ ਨੇ। ਐਦਾਂ ਹੀ ਮਕੌੜੀ ਕਲਾਂ ਜ਼ੋਨ ਤੋਂ ਸਾਡਾ ਸਿਰਕੱਢ ਵਲੰਟੀਅਰ ਜਗਦੀਪ ਸਿੰਘ ਜੱਗਾ, ਪਿੰਡ ਥਲੀ, ਉਹਨਾਂ ਦੇ ਉਹਨਾਂ ਦੇ ਪਤਨੀ ਮਨਜੀਤ ਕੌਰ ਜੀ, ਉਹ ਸਾਡੇ ਉਹ ਸਾਡੇ ਕੈਂਡੀਡੇਟ ਨੇ। ਤੇ ਜੱਗੇ ਹੋਣੀ ਉਹ ਬੰਦੇ ਆ ਜਿਹੜੇ ਪਾਰਟੀ ਨੂੰ ਖੜੀ ਕਰਨ ਵਾਲੇ ਆ, ਅੱਜ ਉਹਨਾਂ ਦੇ ਜਿਹੜੇ ਪਤਨੀ ਹੈ ਉਹ ਬਲਾਕ ਸੰਮਤੀ ਦੇ ਉਮੀਦਵਾਰ ਨੇ। ਐਦਾਂ ਹੀ ਘਨੌਲੀ ਜ਼ੋਨ ਤੋਂ ਘਨੌਲੀ ਜ਼ੋਨ ਤੋਂ ਸਾਡਾ ਬਹੁਤ ਹੀ ਮਿਹਨਤੀ ਵਲੰਟੀਅਰ, ਬਹੁਤ ਹੀ ਮਿਹਨਤੀ ਲੀਡਰ, ਜਿਹੜਾ ਹਮੇਸ਼ਾ ਘਨੌਲੀ ਦੇ ਵਿਕਾਸ ਲਈ ਜੇ ਸਾਡੇ ਨਾਲ ਲੜਦਾ ਤਾਂ ਘਨੌਲੀ ਦੇ ਵਿਕਾਸ ਲਈ ਲੜਦਾ ਹਮੇਸ਼ਾ, ਔਰ ਬਹੁਤ ਵੱਡੇ ਕੰਮ ਇਹਨਾਂ ਨੇ ਘਨੌਲੀ 'ਚ ਕਰਾਏ ਹੈ, ਸਾਡੇ ਸੰਦੀਪ ਕੁਮਾਰ ਜੀ, ਸੰਦੀਪ ਪ੍ਰਜਾਪਤ ਜੀ, ਇਹ ਘਨੌਲੀ ਤੋਂ ਸਭ ਤੋਂ ਵੱਡੇ ਪਿੰਡ ਤੋਂ ਬਲਾਕ ਸੰਮਤੀ ਦੇ ਸਾਡੇ ਕੈਂਡੀਡੇਟ ਹੈ। ਐਦਾਂ ਹੀ ਘਨੌਲਾ ਜ਼ੋਨ, ਘਨੌਲੇ ਤੋਂ ਸਾਡੇ ਸਤਨਾਮ ਕੁਮਾਰ ਜੀ, ਸਤਨਾਮ ਕੁਮਾਰ ਜੀ ਸਾਡੇ ਨੌਜਵਾਨ ਸਾਥੀ, ਉਹ ਘਨੌਲੇ ਜ਼ੋਨ ਤੋਂ ਕੈਂਡੀਡੇਟ ਹੈ। ਚੰਦਪੁਰ ਜ਼ੋਨ ਤੋਂ ਜਿਹੜਾ ਬਹੁਤ ਹੀ ਸਾਡਾ ਅਗਾਂਹ ਵਧੂ ਲੀਡਰ, ਚੌਵੀ ਘੰਟੇ ਲੜਾਈ ਲੜਨ ਵਾਲਾ ਸਾਡਾ ਭਰਾ ਲਲਿਤ ਡਕਾਲਾ, ਇਹ ਚੰਦਪੁਰ ਜ਼ੋਨ ਤੋਂ ਕੈਂਡੀਡੇਟ ਹੈ। ਐਦਾਂ ਹੀ ਸਾਡਾ ਦਬੁਰਜੀ ਜ਼ੋਨ, ਦਬੁਰਜੀ ਜ਼ੋਨ ਤੋਂ ਸਾਡਾ ਪਾਰਟੀ ਦਾ ਹਮੇਸ਼ਾ ਬਹੁਤ ਤਗੜਾ ਲੀਡਰ ਵਲੰਟੀਅਰ ਉਮਰਾਓ ਸਿੰਘ, ਉਮਰਾਓ ਸਿੰਘ ਦੇ ਪਤਨੀ ਮਨਜੀਤ ਕੌਰ ਜੀ, ਉਹ ਉਹ ਸਾਡੇ ਦਬੁਰਜੀ ਜ਼ੋਨ ਤੋਂ ਉਮੀਦਵਾਰ ਹੈ। ਐਦਾਂ ਜੇ ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਕਰੀਏ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਸਾਡਾ ਜਿਹੜਾ ਕਲਮਾ ਜ਼ੋਨ ਹੈ, ਤਿੰਨ ਸਾਡੇ ਕਲਮਾ ਜ਼ੋਨ ਤੋਂ ਸਾਡੇ ਜਰਨੈਲ ਸਿੰਘ ਲਾਲੀ ਜੀ, ਜਿਹੜੇ ਨੂਰਪੁਰ ਬੇਦੀ ਦੇ ਸਰਪੰਚ ਹੈ, ਉਹ ਸਾਡੇ ਕੈਂਡੀਡੇਟ ਹੈ। ਤਖਤਗੜ੍ਹ ਜ਼ੋਨ ਤੋਂ ਸਾਡੇ ਬਹੁਤ ਸੁਲਝੇ ਹੋਏ ਲੀਡਰ, ਜਿਨ੍ਹਾਂ ਨੇ ਦਹਾਕਿਆਂ ਬੱਧੀ ਇਸ ਇਲਾਕੇ ਲਈ ਕੰਮ ਕੀਤਾ। ਦੇਸ ਰਾਜ ਸੈਣੀ ਜੀ, ਸਵਰਨ ਪੈਲੇਸ ਨੂਰਪੁਰ ਬੇਦੀ ਵਾਲੇ, ਇਹ ਸੁਲਝੇ ਹੋਏ ਸਾਡੇ ਆਗੂ ਹੈ। ਇਹ ਸਾਡੇ ਤਖਤਗੜ੍ਹ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਹੈ। ਐਦਾਂ ਹੀ ਮੀਆਂਪੁਰ ਜ਼ੋਨ ਦੀ ਜੇ ਗੱਲ ਕਰੀਏ, ਜਿਹਦੇ ਰੋਪੜ ਦੇ ਆਲੇ ਦੁਆਲੇ ਦਾ ਸਾਰਾ ਹੀ ਇਲਾਕਾ ਪੈਂਦਾ, ਮੀਆਂਪੁਰ ਜ਼ੋਨ ਤੋਂ ਸਾਡੇ ਜਿਹਨਾਂ ਨੂੰ ਤੁਸੀਂ ਸਾਰੇ ਹੀ ਜਾਣਦੇ, ਪਰਮਿੰਦਰ ਸਿੰਘ ਬਾਲਾ ਜੀ, ਜਿਹੜੇ ਕਿ ਸਰਪੰਚ ਨੇ ਚੰਦਪੁਰ ਦੇ, ਸਰਪੰਚ ਯੂਨੀਅਨ ਦੇ ਜਿੰਦਾਬਾਦ, ਯੂਨੀਅਨ ਦੇ ਪ੍ਰਧਾਨ ਹੈ।
ਪਰਮਿੰਦਰ ਸਿੰਘ ਬਾਲਾ।
ਪਰ ਸਰਪੰਚ ਯੂਨੀਅਨ ਇਹਨਾਂ ਦੇ ਜਿਹੜੇ ਉਮੀਦਵਾਰ ਹੈ, ਉਹ ਬਾਲਾ ਜੀ ਆਪ ਨਹੀਂ, ਬਾਲਾ ਜੀ ਦੇ ਪਤਨੀ ਸ਼੍ਰੀਮਤੀ ਸਤਿੰਦਰ ਕੌਰ ਜੀ, ਉਹ ਜਿਹੜੇ ਕੈਂਡੀਡੇਟ ਨੇ ਮੀਆਂਪੁਰ ਜ਼ੋਨ ਤੋਂ। ਬਾਲਾ ਜੀ ਤੁਹਾਨੂੰ ਪਤਾ ਵੀ ਹਮੇਸ਼ਾ ਹੀ ਕੋਈ ਲਾਲਚ ਨਹੀਂ, ਭੱਜੇ ਰਹਿੰਦੇ ਆ ਪਾਰਟੀ ਵਾਸਤੇ, ਇਲਾਕੇ ਦੇ ਕੰਮਾਂ ਵਾਸਤੇ। ਸੋ ਐਦਾਂ ਦੇ ਵਧੀਆ ਸਮਰਪਿਤ ਤੁਹਾਨੂੰ ਉਮੀਦਵਾਰ ਮਿਲਿਆ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਲਈ। ਹੁਣ ਤੁਸੀਂ ਆਪਣੇ ਝੰਡਿਆਂ ਦੀ ਜਰਾ ਤਾਕਤ ਨਾਲ ਦੱਸ ਦਿਓ ਵੀ ਇਹਨਾਂ ਨੂੰ ਜਿਤਾ ਕੇ ਲਿਆਉਂਗੇ ਕਿ ਨਹੀਂ?
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।